Dhan Guru Gobind Singh ji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਪਾਵਨ ਬਚਨ ਆਪਾਂ ਪੜ੍ਹਨੇ ਆ। ਬਾਬਾ ਕੁਲਵੰਤ ਸਿੰਘ ਜੀ ਨੇ ਸੁਚੇਤ ਵੀ ਕੀਤਾ, ਕਈ ਵਾਰੀ ਇਹ ਗੱਲਾਂ ਉਹਨਾਂ ਨੇ ਲਾਈਵ ਹੀ ਦੱਸੀਆਂ ਨੇ ਕਿ ਕੁਝ 6 ਲੋਕ ਨੇ, ਇਹਨਾਂ ਕੋਈ ਸਾਂਝ ਜਿਹੜੀ ਹੈ ਇਹਨਾਂ ਨਾਲ ਨਹੀਂ ਰੱਖਣੀ ਚਾਹੀਦੀ। ਦਸਮ ਪਿਤਾ ਨੇ ਇਹ ਬਚਨ ਵੀ ਕਿਉਂ ਕੀਤੇ ਸਨ? ਸੱਚ ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ। ਬੇਨਤੀਆਂ ਆਪਾਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਆਪਾਂ ਰਹਿਤ ਮਰਜ਼ਾਦਾ ਦੇ ਵਿੱਚ ਵੀ ਪੜ੍ਹਦੇ ਹਾਂ, ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਵੀ ਉਹ ਚੀਜ਼ਾਂ ਸਾਨੂੰ ਕਹਿ ਕੇ ਪਹਿਲਾਂ ਹੀ ਆਗਾਹ ਕਰ ਦਿੱਤਾ। ਸਤਿਗੁਰ ਨੇ ਸਾਨੂੰ ਆਗਾਹ ਕਿਉਂ ਕੀਤਾ? ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਆਗਾਹ ਕਿਉਂ ਕੀਤਾ? ਪਿਆਰਿਓ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਵੀ ਜਦੋਂ ਆਪਾਂ ਪੜ੍ਹਦੇ ਹਾਂ, ਉਦੋਂ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਵੇਖਣ ਨੂੰ, ਸੁਣਨ ਨੂੰ ਜ਼ਰੂਰ ਮਿਲਣਗੀਆਂ। ਗੁਰਮੁਖ ਪਿਆਰਿਓ, ਸਤਿਗੁਰ ਨੇ ਕਿਹਾ ਕੁੜੀ ਮਾਰ ਨੜੀ ਮਾਰ ਜਗਤ ਜੂਠ ਦਾ ਜਿਹੜਾ ਹੈ ਉਹ ਸੇਵਨ ਕਰਨ ਵਾਲੇ, ਤੰਬਾਕੂ ਦਾ ਸੇਵਨ ਕਰਨ ਵਾਲੇ, ਨਸ਼ਿਆਂ ਦਾ ਸੇਵਨ ਕਰਨ ਵਾਲੇ, ਸਾਧ ਸੰਗਤ ਬੜੇ ਇਹੋ ਜਿਹੇ ਲੋਕ ਜਿਹੜੇ ਲੋਕਾਂ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਸਮਾਜ ਦਾ ਵੀ, ਉਹਨਾਂ ਲੋਕਾਂ ਦਾ ਵੀ ਜੋ ਲੋਕ ਉਹਨਾਂ ਦੇ ਨੇੜੇ ਹੋਏ। ਸਾਧ ਸੰਗਤ, ਉਹ ਬਹੁਤ ਜ਼ਿਆਦਾ ਆਪਾਂ ਵੇਖਦੇ ਹਾਂ ਵੀ ਉਹਨਾਂ ਲੋਕਾਂ ਨੇ ਆਪਣਾ ਆਪਣਾ ਹੀ ਜਿਹੜਾ ਹੈ ਨੁਕਸਾਨ ਕੀਤਾ, ਬਹੁਤ ਵੱਡੇ ਪੱਧਰ ਤੇ ਨੁਕਸਾਨ ਕੀਤਾ। ਸਾਧ ਸੰਗਤ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਸ ਕਰਕੇ ਉਹਨਾਂ ਲੋਕਾਂ ਤੋਂ ਵਰਜਿਆ। ਇੱਕ ਤੇ ਨੜੀ ਮਾਰ, ਜਿਹੜੇ ਲੋਕ ਬਹੁਤ ਕੁਝ ਵਿਗਾੜ ਦਿੰਦੇ ਨੇ, ਜਿਹੜੇ ਲੋਕਾਂ ਨੇ ਪਤਾ ਨਹੀਂ ਕਿੰਨਾ ਕੁ ਜ਼ਿਆਦਾ ਸਮਾਜ ਦਾ ਨੁਕਸਾਨ ਕੀਤਾ, ਆਪਣੇ ਆਪ ਦਾ ਵੀ ਕੀਤਾ। ਔਰ ਸਭ ਤੋਂ ਵੱਡੀ ਗੱਲ ਸਾਧ ਸੰਗਤ ਕਿ ਉਹਨਾਂ ਲੋਕਾਂ ਨੇ ਸਾਡਾ ਨੁਕਸਾਨ ਸਭ ਤੋਂ ਵੱਧ ਕੀਤਾ, ਸਮਾਜ ਦਾ।
ਕੁੜੀ ਮਾਰ ਨੜੀ ਮਾਰ, ਜਿਨ੍ਹਾਂ ਨੇ ਧੀਆਂ ਨੂੰ ਕੁੱਖਾਂ ਦੇ ਵਿੱਚ ਕਤਲ ਤੱਕ ਕਰਵਾ ਦਿੱਤਾ, ਜਿਹੜੇ ਲੋਕਾਂ ਨੇ ਬੇਹੱਦ ਨਸ਼ਾ ਕਰਕੇ ਆਪਣੇ ਆਪ ਨੂੰ ਗਾਲਿਆ ਤੇ ਆਪਣੇ ਆਪ ਦੀਆਂ ਉਹਨਾਂ ਲੋਕਾਂ ਨੇ ਸੌਹਾਂ ਤੱਕ ਤੋੜ ਦਿੱਤੀਆਂ ਤੇ ਉਹਨਾਂ ਲੋਕਾਂ ਨੇ ਸਭ ਤੋਂ ਵੱਧ ਨੁਕਸਾਨ ਕੀਤਾ। ਔਰ ਜਿਹੜੇ ਲੋਕਾਂ ਨੇ ਚੁਗਲੀ ਕਰਕੇ ਦੂਜਿਆਂ ਦੇ ਕੰਮ ਵਿਗਾੜੇ, ਝੂਠੀਆਂ ਗਵਾਹੀਆਂ ਦਿੱਤੀਆਂ। ਸਾਧ ਸੰਗਤ, ਮੈਂ ਇੱਕ ਬੇਨਤੀ ਕਰਦੇ ਹਾਂ, ਸਤਿਗੁਰੂ ਨੇ ਸਾਨੂੰ ਇਹ ਕੜਾ ਬਖਸ਼ਿਸ਼ ਕੀਤਾ ਤਾਂ ਜੋ ਹੱਥ ਦੇ ਵਿੱਚ ਪਹਿਨਿਆ ਹੋਇਆ, ਗੁੱਟ ਦੇ ਵਿੱਚ ਪਹਿਨਿਆ ਹੋਇਆ ਇਹ ਕੜਾ ਸਾਨੂੰ ਯਾਦ ਕਰਵਾਵੇ ਕਿ ਭਲਿਆ ਇਹ ਗੁਰੂ ਦੀ ਨਿਸ਼ਾਨੀ ਹੈ, ਇਹ ਹੱਥ ਜਿਹੜਾ ਹੈ ਕਦੇ ਕਿਸੇ ਦੀ ਝੂਠੀ ਗਵਾਹੀ ਦੇਣ ਵਾਲੇ ਨਾ ਉੱਠੇ। ਜੇ ਕਿਸੇ ਤੇ ਜ਼ੁਲਮ ਹੁੰਦਾ ਹੈ, ਉਹਨੂੰ ਰੋਕਣ ਦੇ ਲਈ ਇਹ ਹੱਥ ਤੇਰਾ ਉੱਠੇ, ਕਿਰਤ ਕਮਾਈ ਕਰਨ ਲਈ ਤੇਰਾ ਇਹ ਹੱਥ ਉੱਠੇ। ਕਿਸੇ ਗਲਤ ਥਾਂ ਤੇ, ਮਾਰਗ ਤੇ ਜੇ ਤੂੰ ਜਾਂਦਾ, ਜੇ ਤੂੰ ਕਿਤੇ ਗਲਤ ਕੰਮ ਕਰੇ, ਤੂੰ ਨਸ਼ਾ ਕਰੇ, ਤਾਂ ਤੈਨੂੰ ਇਹ ਕੜਾ ਯਾਦ ਕਰਵਾਏਗਾ ਕਿ ਤੂੰ ਗੁਰੂ ਕਾ ਹੈ ਪਿਆਰਿਆ, ਤੈਨੂੰ ਗੁਰੂ ਨੇ ਇਹ ਚੀਜ਼ਾਂ ਬਖਸ਼ਿਸ਼ ਕੀਤੀਆਂ ਨੇ ਤੇ ਤੈਨੂੰ ਗੁਰੂ ਨੇ ਇਹਨਾਂ ਚੀਜ਼ਾਂ ਤੋਂ ਵਰਜਿਆ ਹੈ, ਇਹ ਕੰਮ ਤੈਂ ਨਹੀਂ ਜੇ ਕਰਨਾ। ਸਾਧ ਸੰਗਤ, ਬੜੇ ਲੋਕਾਂ ਨੇ ਝੂਠੀਆਂ ਗਵਾਹੀਆਂ ਦੇ ਕੇ ਘਰਾਂ ਦੇ ਘਰ ਬਰਬਾਦ ਕਰ ਦਿੱਤੇ। ਸਤਿਗੁਰ ਨੇ ਕਿਹਾ, ਇਹੋ ਜਿਹੇ ਲੋਕਾਂ ਦਾ ਸਾਥ ਨਹੀਂ ਕਰਨਾ, ਨਸ਼ਈ ਬੰਦਿਆਂ ਦਾ ਸਾਥ ਨਹੀਂ ਕਰਨਾ, ਇਹੋ ਜਿਹੇ ਲੋਕਾਂ ਦਾ ਵਿਸਾਹ ਨਹੀਂ ਕਰਨਾ ਜਿਹੜੇ ਆਪਣਿਆਂ ਨੂੰ ਧੋਖੇ ਦੇ ਕੇ ਅੱਗੇ ਆਏ ਹੋਣ। ਤੈਨੂੰ ਵੀ ਧੋਖਾ ਦੇਣ ਲੱਗਿਆ ਮਿੰਟ ਨਹੀਂ ਲਾਉਣਾ। ਜਿਹੜੇ ਲੋਕਾਂ ਨੇ ਧੀਆਂ ਦਾ ਕਤਲ ਕਰਵਾਇਆ ਹੋਵੇ ਕੁੱਖਾਂ ਦੇ ਵਿੱਚ। ਸਾਧ ਸੰਗਤ, ਤੁਸੀਂ ਕਲਕੱਤਾ ਕਾਂਡ ਜਿਹੜਾ ਕਿੰਨਾ ਵੇਖਿਆ, ਉਹ ਬਹੁਤ ਮੈਂ ਉਹ ਨਿਖੇਧੀ ਕਰਦਾ ਉਸ ਕਾਂਡ ਦੀ ਕਿ ਜੋ ਹੋਇਆ ਬਹੁਤ ਮਾੜਾ ਹੋਇਆ। ਉਹ ਇੱਕ ਪੜ੍ਹਾਈ ਕਰ ਰਹੀ, ਡਾਕਟਰੀ ਦੀ ਡਿਗਰੀ ਕੰਪਲੀਟ ਕਰਨ ਵਾਲੀ ਸੀ ਇੱਕ ਲੜਕੀ ਡਾਕਟਰ, ਜਿਹਦੇ ਨਾਲ ਬਹੁਤ ਵੱਡਾ ਗੈਂਗ ਰੇਪ ਹੋਇਆ ਤੇ ਜ਼ਿਆਦਾ ਮਾੜਾ ਕੰਮ ਹੋ ਗਿਆ। ਤੁਸੀਂ ਇੱਕ ਗੱਲ ਸੋਚੋ ਵੀ ਅਸੀਂ ਕਹਿੰਦੇ ਹਾਂ ਡਿਜੀਟਲ ਇੰਡੀਆ, ਇਹ ਡਿਜੀਟਲ ਇੰਡੀਆ ਨਹੀਂ, ਇਹ ਤਾਂ ਡਿੱਗੀ ਚੱਲ ਇੰਡੀਆ ਹੈ। ਤੇ ਕਿੰਨਾ ਸ਼ਰਮਸ਼ਾਰ ਕੰਮ ਹੋਇਆ। ਕੁਝ ਲੋਕਾਂ ਨੂੰ ਸ਼ਰੇਆਮ ਨਗਨ ਅਵਸਥਾ ਦੇ ਵਿੱਚ ਸੜਕਾਂ ਤੇ ਦੌੜਾਇਆ ਜਾਂਦਾ ਹੈ, ਵੀਡੀਓ ਵੀ ਸਾਹਮਣੇ ਆ ਜਾਂਦੀਆਂ ਨੇ, ਪਰ ਕੋਈ ਕਾਰਵਾਈਆਂ ਨਹੀਂ ਹੁੰਦੀਆਂ। ਕੁਝ ਆਪਣੀ ਜ਼ਮੀਨਾਂ ਨੂੰ ਬਚਾਉਣ ਦੇ ਲਈ, ਆਪਣੇ ਘਰ ਨੂੰ ਬਚਾਉਣ ਦੇ ਲਈ ਜੇ ਔਰਤਾਂ ਵਿਰੋਧ ਕਰਦੀਆਂ ਨੇ, ਉਹਨਾਂ ਦੇ ਕੱਪੜੇ ਤੱਕ ਪਾੜ ਦਿੱਤੇ ਜਾਂਦੇ ਨੇ, ਪਰ ਜਿਹੜੇ ਲੋਕ ਸਜ਼ਾ ਦੇ ਹੱਕਦਾਰ ਸੀ ਉਹਨਾਂ ਨੂੰ ਸਜ਼ਾਵਾਂ ਨਹੀਂ ਹੋਈਆਂ। ਜੇ ਲਖੀਮਪੁਰ ਖੀਰੀ ਦੇ ਵਿੱਚ ਕੋਈ ਕਾਂਡ ਹੁੰਦੇ ਨੇ ਤਾਂ ਸਜ਼ਾਵਾਂ ਨਹੀਂ ਹੁੰਦੀਆਂ ਦੋਸ਼ੀਆਂ ਨੂੰ। ਜੇਕਰ ਬੱਚੀਆਂ ਦੇ ਆਏ ਦਿਨ ਬਲਾਤਕਾਰ ਹੋ ਜਾਂਦੇ ਨੇ, ਉਹਨਾਂ ਦੇ ਗੈਂਗ ਰੇਪ ਹੁੰਦੇ ਨੇ, ਕੋਈ ਨਹੀਂ ਜੇ ਬੋਲਦਾ। ਸਾਧ ਸੰਗਤ, ਇਹ ਕੌਣ ਨੇ? ਰੱਖੜੀ ਦਾ ਤਿਉਹਾਰ ਮਨਾਉਣ ਵਾਲੇ, ਉਹਨਾਂ ਨੇ ਵੀ ਆਪਣੀਆਂ ਭੈਣਾਂ ਤੋਂ ਰੱਖੜੀਆਂ ਬੰਨ੍ਹਵਾਈਆਂ ਹੋਣਗੀਆਂ ਦੋਸ਼ੀਆਂ ਨੇ, ਜਿਨ੍ਹਾਂ ਨੇ ਇਹੋ ਜਿਹੇ ਘਿਨਾਉਣੇ ਕੰਮ ਕੀਤੇ। ਪਰ ਸਾਧ ਸੰਗਤ, ਇਸ ਕਰਕੇ ਮੈਨੂੰ ਇੱਕ ਬੇਨਤੀ ਜ਼ਰੂਰ ਕਰਨੀ ਪੈਣੀ ਹੈ ਕਿ ਜੇ ਭੈਣਾਂ ਆਤਮ ਰੱਖਿਆ ਲਈ ਤਿਆਰ ਹੋ ਜਾਣ, ਗੁਰੂ ਪਾਤਸ਼ਾਹ ਦਾ ਬਚਨ ਮੰਨ ਲੈਣ, ਸ਼ਸਤਰ ਪਹਿਨ ਲੈਣ, ਅੰਮ੍ਰਿਤਧਾਰੀ ਬਣ ਜਾਣ, ਤੇ ਇਹੋ ਜਿਹੇ ਲੋਕਾਂ ਦੀ ਕੀ ਮਜਾਲ ਕਿ ਕੋਈ ਸਾਡੇ ਨਾਲ ਬਦਤਮੀਜ਼ੀ ਕਰ ਜੇ। ਸਾਧ ਸੰਗਤ, ਕੀ ਮਜਾਲ ਇਹੋ ਜਿਹੇ ਲੋਕਾਂ ਦੀ। ਸੋ ਚਲੋ, ਜੋ ਹੋਇਆ ਬਹੁਤ ਮਾੜਾ ਹੋਇਆ, ਪਰ ਮੈਂ ਬੇਨਤੀ ਕਰਦਾ ਕਿ ਜਿਹੜੇ ਲੋਕਾਂ ਨੇ ਧੀਆਂ ਦੇ ਕੁੱਖਾਂ ਦੇ ਵਿੱਚ ਕਤਲ ਕਰਵਾ ਦਿੱਤੇ, ਤੇ ਪਿਆਰਿਓ, ਉਹ ਇੱਥੇ ਜਿਉਂਦੀਆਂ ਜਾਗਦੀਆਂ ਧੀਆਂ ਨੂੰ ਵੀ ਨਹੀਂ ਛੱਡ ਰਹੇ। ਸਾਧ ਸੰਗਤ, ਉਹ ਜਿਉਂਦੀਆਂ ਜਾਗਦੀਆਂ ਧੀਆਂ ਦੇ ਨਾਲ ਵੀ ਕੀ ਕੁਛ ਹੁੰਦਾ। ਜਿਹੜੇ ਲੋਕਾਂ ਨੇ ਸਮਾਜ ਦੇ ਭਲੇ ਲਈ ਹੁੰਦੇ ਕੰਮ ਵੀ ਰੋਕ ਦਿੱਤੇ, ਉਹ ਕਦੇ ਤੁਹਾਡਾ ਭਲਾ ਕਰ ਹੀ ਨਹੀਂ ਸਕਦੇ ਪਿਆਰਿਓ। ਉਹਨਾਂ ਲੋਕਾਂ ਦਾ ਸਾਥ ਵੀ ਵਿਅਰਥ ਹੀ ਹੈ। ਗੁਰਮੁਖ ਪਿਆਰਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਸ ਕਰਕੇ ਸਾਨੂੰ ਇਹ ਸਭ ਕੁਝ ਜਿਹੜਾ ਹੈ ਦੱਸਿਆ, ਵਰਜਿਆ ਕਿ ਭਲਿਓ ਆਪਣਾ ਨੁਕਸਾਨ ਖੁਦ ਨਾ ਕਰਿਓ ਤੇ ਆਪਣੇ ਆਪ ਦੇ ਵਿੱਚ ਇੰਨੀ ਕੁ ਸੋਝੀ ਜਿਹੜੀ ਹੈ ਜ਼ਰੂਰ ਰੱਖਿਓ, ਤਾਂ ਜੋ ਕੋਈ ਵੀ ਬੰਦਾ ਜਿਹੜਾ ਹੈ ਤੁਹਾਡਾ ਨੁਕਸਾਨ ਨਾ ਕਰ ਸਕੇ, ਤੁਹਾਨੂੰ ਕੋਈ ਨੁਕਸਾਨ ਨਾ ਪਹੁੰਚਾ ਸਕੇ। ਤੁਸੀਂ ਇੰਨਾ ਕੁ ਜ਼ਿਆਦਾ ਸਮਝਣਾ ਹੈ, ਇੰਨਾ ਕੁ ਜ਼ਿਆਦਾ ਵਿਚਾਰਨਾ ਹੈ ਸਾਧ ਸੰਗਤ ਕਿ ਅਸੀਂ ਗੁਰੂ ਵਾਲਿਆਂ ਮਾੜੇ ਕੰਮਾਂ ਤੋਂ ਜਿਹੜਾ ਹੈ ਤੌਬਾ ਕਰਨੀ ਹੈ। ਇਹ ਕਹਿਣਾ ਕਿ ਅਸੀਂ ਕਿਸੇ ਵੀ ਮਾੜੇ ਕੰਮ ਦੇ ਵਿੱਚ ਨਹੀਂ ਤੁਰਾਂਗੇ, ਕਿਉਂਕਿ ਗੁਰੂ ਪਾਤਸ਼ਾਹ ਨੇ ਫਿਰ ਹਿਸਾਬ ਕਿਤਾਬ ਜ਼ਰੂਰ ਲੈਣਾ ਤੇ ਸਤਿਗੁਰ ਸੱਚੇ ਪਾਤਸ਼ਾਹ ਦੀ ਰਜ਼ਾ ਦੇ ਵਿੱਚ ਰਹਿ ਕੇ ਜ਼ਿੰਦਗੀ ਭਰ ਦੇ ਆਪਣੇ ਜਿਹੜੇ ਦੁੱਖ ਨੇ ਉਹਨਾਂ ਨੂੰ ਛੰਡਵਾ ਲੈਣਾ ਹੈ। ਗੁਰੂ ਪਾਤਸ਼ਾਹ ਆਪ ਹੀ ਫਿਰ ਕਿਰਪਾ ਕਰਦੇ ਨੇ। ਉਹਦੀ ਰਜ਼ਾ ਦੇ ਵਿੱਚ ਚੱਲਣ ਵਾਲਿਆਂ ਤੇ ਐਸੀ ਕਿਰਪਾ ਹੁੰਦੀ ਹੈ ਤੇ ਬਾਕੀ ਦੁਨੀਆ ਫਿਰ ਪਿੱਛੇ ਤੇ ਉਹ ਸਭ ਤੋਂ ਅੱਗੇ ਹੁੰਦੇ ਨੇ। ਜਿੱਥੇ ਸਤਿਗੁਰ ਫਿਰ ਦਾਤਾਂ ਵੰਡਦੇ ਨੇ ਪਿਆਰਿਓ, ਉਹਨਾਂ ਦਾ ਨੰਬਰ ਸਭ ਤੋਂ ਪਹਿਲਾਂ ਹੁੰਦਾ ਹੈ, ਜਿਹੜੇ ਉਹਦੀ ਮੰਨ ਕੇ ਚੱਲਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।